ਹਾਂਜੀ, ਸਭ ਤੋਂ ਪਹਿਲਾਂ ਸਾਰੀਆਂ ਭੈਣਾਂ ਤੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੈ, ਰੱਖੜੀ ਤੋਂ ਬਾਅਦ ਇੱਕੀ ਦਿਨਾਂ ਦਾ ਮੇਲਾ ਆਪਾਂ ਸ਼ੁਰੂ ਕੀਤਾ ਹੈ। ਇੱਕੀ ਦਿਨਾਂ ਦੇ ਮੇਲੇ ਵਿੱਚ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆ ਰਹੇ ਹੈ, ਚਾਹੇ ਉਹ ਨਾਰਮਲ ਸੂਟ ਨੇ, ਚਾਹੇ ਉਹ ਪਾਰਟੀ ਵੇਅਰ ਨੇ, ਚਾਹੇ ਨੇ ਦਾਜਵਰੀ ਵਾਲੇ। ਆਹ ਦੇਖੋ, ਹੁਣ ਮੈਂ ਦੋ ਡਿਜ਼ਾਈਨ ਡਿਸਪਲੇ ਕੀਤੇ ਹੈ ਜਿਹੜੇ ਕਿ ਮੇਰੇ ਕੋਲ ਰੈਗੂਲਰ ਆ ਰਹੇ ਨੇ ਤੇ ਬਹੁਤ ਹੀ ਜੈਨੂਇਨ ਪ੍ਰਾਈਸ ਤੇ ਆ ਰਹੇ ਨੇ, ਪੂਰੇ ਹੈਵੀ ਦੁਪੱਟਿਆਂ ਦੇ ਨਾਲ ਨੇ। ਆਹ ਦੇਖੋ, ਦੁਪੱਟੇ ਦੇਖੋ ਜੀ ਇਹਨਾਂ ਦੇ, ਫੋਰ ਸਾਈਡਡ ਦੁਪੱਟੇ ਨੇ, ਵਰਕ ਕੀਤਾ ਹੋਇਆ ਫੋਰ ਸਾਈਡਡ, ਸਾਰਾ ਹੈਂਡ ਵਰਕ ਹੈ। ਔਰ ਆਹ ਦੂਜੇ ਡਿਜ਼ਾਈਨ ਦਾ ਦੁਪੱਟਾ ਦੇਖੋ ਤੁਸੀਂ, ਮਲਟੀ ਸ਼ੇਡਡ ਸਿੱਪੀ ਵਿੱਚ ਐਡ ਕੀਤੀ ਹੈ ਇਹਦੇ, ਪੂਰਾ ਪਰਲ ਦੇ ਨਾਲ ਕੱਟ ਦਾਣਾ ਲਾ ਕੇ ਕੰਮ ਕੀਤਾ ਹੋਇਆ। ਦੇਖੋ, ਸਾਰਾ ਫਰੰਟ ਬਣਿਆ, ਨਾਲ ਦਿੱਤਾ ਸੂਟ ਦਾ ਬਾਰਡਰ। ਤੇ ਰੇਟ ਦੀ ਗੱਲ ਕਰੀਏ ਤਾਂ ਆਪਾਂ ਦੇਖੋ ਜੀ, ਸਿਰਫ ਪੰਤਾਲੀ ਸੌ ਦੀ ਰੇਂਜ, ਅੱਠ ਅੱਠ ਨੌ ਨੌ ਹਜ਼ਾਰ ਵਾਲੇ ਸੂਟ ਨੇ ਇਹ, ਆਪਾਂ ਨੂੰ ਮਿਲ ਰਹੇ ਜੀ ਸਿਰਫ ਪੰਤਾਲੀ ਸੌ ਦਾ। ਇਹਦੇ ਵਿੱਚ ਕਲਰ ਜੇ ਆਪਾਂ ਚੈੱਕ ਕਰਨਾ ਹੈ, ਕਲਰ ਬਹੁਤ ਪਿਆਰੇ ਪਿਆਰੇ ਆਏ ਆ, ਬ੍ਰਾਈਡਲ ਕਲਰ ਆਇਆ, ਰੈੱਡ, ਮਜੰਟਾ, ਫਰੋਜੀ। ਤੇ ਉਸ ਤੋਂ ਬਾਅਦ ਇਹਦੇ ਦੂਜੇ ਡਿਜ਼ਾਈਨ ਦੇ ਕਲਰ ਹੈਗੇ ਜੀ orange, mustard, maroon, rust, sea green. ਕਲਰਾਂ ਦੇ ਵਿੱਚ ਵੀ ਕੋਈ ਕਮੀ ਨਹੀਂ ਹੈਗੀ ਜੀ। ਔਰ ਇਹ ਪੰਜਾਹ ਪਰਸੈਂਟ ਆਫ ਦਾ ਮੇਲਾ, ਇੱਕੀ ਦਿਨ ਦਾ ਮੇਲਾ ਹੈ। ਇਹਦੇ ਵਿੱਚ ਜੇ ਤੁਸੀਂ ਆਪਦੀ ਦਾਜਵਰੀ ਬਣਾਉਂਦੇ ਹੋ, ਬਹੁਤ ਬੈਨੀਫਿਟ ਹੈ। ਜਿੱਥੇ ਤੁਹਾਡਾ ਲਾ ਲਓ ਕਿ ਲੱਖ ਰੁਪਇਆ ਲੱਗਣਾ ਮਾਰਕੀਟ ਦੇ ਵਿੱਚ, ਬਾਜ਼ਾਰ 'ਚ ਸ਼ਾਪਿੰਗ ਕਰਦੇ ਹੋ, ਇੱਥੇ ਆ ਕੇ ਤੁਹਾਡਾ ਪੰਜਾਹ ਹਜ਼ਾਰ ਨਾਲ ਹੀ ਸਰ ਜਾਣਾ, ਦੇਣ ਲੈਣ ਵੀ ਹੋ ਜਾਣਾ, ਦਾਜਵਰੀ ਵਾਲੇ ਸੂਟ ਵੀ ਬਣ ਜਾਣੇ ਆ। ਜਿੱਥੇ ਤੁਹਾਡਾ ਪੰਜਾਹ ਦਾ ਬਜਟ ਹੈ, ਉੱਥੇ ਤੁਹਾਡਾ ਪੱਚੀ ਨਾਲ ਹੀ ਸਰ ਜਾਣਾ। ਇੱਕ ਵਾਰੀ ਤੁਸੀਂ ਆ ਕੇ ਦੇਖੋ, ਦੂਰੋਂ ਦੂਰੋਂ ਕਸਟਮਰ ਆ ਰਹੇ ਹੈ, ਹਨੂਮਾਨਗੜ੍ਹ, ਗੰਗਾ ਨਗਰ ਤੋਂ, ਠੀਕ ਹੈ ਜੀ, ਪੰਜਾਬ ਵਿੱਚੋਂ ਵੀ ਬਹੁਤ ਦੂਰੋਂ ਦੂਰੋਂ ਆ ਰਹੇ ਹੈ, ਅੰਮ੍ਰਿਤਸਰ ਤੱਕ ਦਾ ਕਸਟਮਰ ਆ ਰਿਹਾ ਵੀਰੇ। ਤੇ ਹਾਂਜੀ ਵੀਰੇ, ਇਹ ਜਿਹੜਾ ਤੁਸੀਂ ਡਿਜ਼ਾਈਨ ਦੇਖ ਰਹੇ ਹੋ, ਵੀ ਸ਼ੇਪ ਨੈਕ ਦਾ ਤੇ ਨਾਲ ਗੋਟਾ ਸਟਾਈਲ ਦੁਪੱਟਾ ਹੈ, ਬਹੁਤ ਸੋਹਣਾ ਹੈਂਡ ਵਰਕ ਕੀਤਾ ਹੋਇਆ ਇਹਦੇ ਤੇ। ਕਲਰ ਇਹਦੇ ਆਇਆ ਮੇਰੇ ਕੋਲੇ ਚਾਰ। ਤੇ ਰੇਟ ਦੀ ਗੱਲ ਕਰਾਂਗੇ ਆਪਾਂ ਬਾਅਦ ਚ, ਪਹਿਲਾਂ ਤੁਸੀਂ ਡਿਜ਼ਾਈਨ ਦੇਖੋ, ਬਿਲਕੁਲ ਨਵੇਂ ਕੱਪੜੇ ਤੇ ਹੈ, ਸ਼ਾਸ਼ਾ ਬੇਸ ਦੇ ਉੱਤੇ ਬਰੀਕ ਸਿਪਲੀ ਵਰਕ ਕੀਤਾ ਹੋਇਆ। ਚਾਰ ਇਹਦੇ ਕਲਰ ਹੈ, ਬਿਲਕੁਲ ਪਿਸਟਲ ਕਲਰ ਵਾਲੇ ਵਿੱਚ ਆਇਆ, ਸਿਰਫ ਚੌਵੀ ਸੌ ਪੰਜਾਹ ਦੀ ਰੇਂਜ। ਉਣੰਜਾ ਸੌ ਵਾਲਾ ਡਿਜ਼ਾਈਨ ਚੌਵੀ ਸੌ ਪੰਜਾਹ ਦੀ ਰੇਂਜ ਆਇਆ। ਆ ਦੇਖੋ, ਪੰਜਾਹ ਪਰਸੈਂਟ ਆਫ ਤੇ ਮਿਲਣਾ ਜੀ। ਇਸ ਤਰ੍ਹਾਂ ਦੀ ਬਹੁਤ ਵੈਰਾਈਟੀ ਮੇਰੇ ਕੋਲ ਆ ਚੁੱਕੀ ਹੈ, ਜਿਵੇਂ ਕਿ ਆਹ ਵਾਲਾ ਡਿਜ਼ਾਈਨ ਆ ਦੇਖੋ, ਪੱਚੀ ਸੌ ਪੰਜਾਹ ਦੀ ਰੇਂਜ ਚ ਆਇਆ, ਵੀ ਸ਼ੇਪ ਨੈਕ ਵਾਲਾ। ਆ ਦੇਖੋ ਜੀ ਡਿਜ਼ਾਈਨ ਦੇਖੋ, ਨਵੇਂ ਨਵੇਂ ਡਿਜ਼ਾਈਨ ਆ ਰਹੇ ਮੇਰੇ ਕੋਲੇ, ਕਲਰ ਵੀ ਨਾਲ ਆ ਰਹੇ। ਵੀਰੇ, ਇਸ ਸੀਜ਼ਨ ਦੀਆਂ ਨਵੀਆਂ ਆਈਟਮਾਂ ਆ ਚੁੱਕੀਆਂ ਨੇ ਤੇ ਬਿਲਕੁਲ ਨਵੇਂ ਟ੍ਰੈਂਡੀ ਆਈਟਮ ਤੁਹਾਨੂੰ ਦਿਖਾਉਣ ਲੱਗਿਆ ਮੈਂ। ਪੈਂਟ, ਪਲਾਜ਼ੋ, ਬਾਟਮ, ਬਰੋਕਟ ਦਾ ਮਟੀਰੀਅਲ ਦਿੱਤਾ ਜੀ ਤਿੰਨ ਮੀਟਰ ਨਾਲ ਤੇ ਸਾਰਾ ਟੋਟਲੀ ਦਬਕੇ ਦਾ ਵਰਕ ਹੈ। ਇਸ ਵਾਰ ਆਪਾਂ ਦਬਕੇ ਦਾ ਕੰਮ ਥੋੜਾ ਲਾਈਟ weight ਚ ਵੀ ਤਿਆਰ ਕਰਾਇਆ, ਕਿਉਂਕਿ ਕਈ ਭੈਣਾਂ ਐ ਲਾ ਲਓ ਜੀ ਨਾਰਮਲ ਦੇ ਵਿੱਚ ਵੀ ਦਬਕੇ ਦਾ ਕੰਮ ਮੰਗਦੇ ਸੀਗੇ, ਤੇ ਉਹਨਾਂ ਲਈ ਆਪਾਂ ਤਿਆਰ ਕਰਾਇਆ ਹੈਗਾ ਪੰਜ ਛੇ ਹਜ਼ਾਰ ਦੀ ਰੇਂਜ 'ਚ, ਸੱਤ ਹਜ਼ਾਰ ਦੀ ਰੇਂਜ 'ਚ। ਅਦਰਵਾਈਜ਼ ਬਾਜ਼ਾਰ 'ਚ ਤਾਂ ਇਹ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਦੇ ਸੂਟ ਹੈਗੇ ਆ। ਆ ਦੇਖੋ ਕੰਮ ਦੇਖੋ, ਦਬਕੇ ਦਾ ਕੰਮ, ਪਿਓਰ ਦਬਕਾ ਲੱਗਿਆ, ਕਾਲਾ ਪੈਣ ਵਾਲਾ ਦਬਕਾ ਨਹੀਂ ਲੱਗਿਆ। ਤੇ ਬਰੋਕਟ ਜਿਹੜੀ ਲੱਗੀ ਹੈ ਨਾਲ, ਆ ਦੇਖੋ ਜੀ, ਸੈਲਫ ਵਾਲੀ ਬਰੋਕਟ ਹੈ। ਬਾਟਮ, ਪੈਂਟ, ਪਲਾਜੋ ਕੁਝ ਵੀ ਬਣਾ ਸਕਦੇ ਹੋ। ਤਿੰਨ ਮੀਟਰ ਮਟੀਰੀਅਲ ਦਿੱਤਾ ਹੋਇਆ ਹੈ ਔਰ ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਮੈਂ ਤੁਹਾਨੂੰ ਦਿਖਾਊਂਗਾ, ਬਹੁਤ ਪਿਆਰੇ ਪਿਆਰੇ। ਆ ਦੇਖੋ, ਸੈਲਫ ਦੇ ਵਿੱਚ ਡਿਜ਼ਾਈਨ ਆਇਆ ਮੇਰੇ ਕੋਲੇ। ਇਹ ਸਾਰੇ ਤੁਹਾਨੂੰ ਪੰਜਾਹ ਪਰਸੈਂਟ ਆਫ ਤੇ ਮਿਲਣੇ ਆ ਕਰੇਪ ਬਾਟਮ ਦੇ ਨਾਲ। ਅੱਡੋ ਅੱਡੀ ਆਈਟਮਾਂ ਮਿਲਣੀਆਂ ਪੰਜਾਹ ਪਰਸੈਂਟ ਆਫ ਤੇ। ਜੀ ਵੀਰੇ, ਬਹੁਤ ਸੋਹਣੀਆਂ ਆਈਟਮਾਂ ਆ ਗਈਆਂ ਸੂਟਾਂ ਨਾਲੋਂ ਹਟ ਕੇ। ਸ਼ਰਾਰਾ ਸਟਾਈਲ ਦੇ ਵਿੱਚ ਡਿਜ਼ਾਈਨ ਦੇਖੋ ਤੁਸੀਂ, ਮੈਂ ਓਪਨ ਕਰ ਰਿਹਾ ਤੁਹਾਡੇ ਸਾਹਮਣੇ। ਬਹੁਤ ਹੀ ਪਿਆਰੀ ਆਈਟਮ ਆਈ ਹੈ। ਸ਼ਾਰਟ ਆਏਗੀ ਇਹਦੇ ਨਾਲ ਸ਼ਰਟ, ਚੋਲੀ ਕਹਿ ਲਓ, ਸ਼ਰਟ ਕਹਿ ਲਓ ਜੀ, ਤੇ ਨਾਲ ਆਏਗਾ ਇਹਦੇ ਸ਼ਰਾਰਾ। ਆਹ ਦੇਖੋ ਜੀ, ਸ਼ਰਾਰਾ ਗਰਾਰਾ, ਉਹ ਵੀ ਚੌਣਾ ਵਾਲਾ। ਆ ਦੇਖੋ, ਆਹ ਕਲੀਆਂ ਪਾਈਆਂ ਹੋਈਆਂ ਸਾਰੇ ਗਰਾਰੇ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਕਲਰ ਵੀ ਮਿਲਨੇ ਆ, ਉੱਪਰ ਵਰਕ ਕੀਤਾ ਹਲਕਾ ਹਲਕਾ। ਦੁਪੱਟਾ ਆਏਗਾ ਨੈਟ ਦਾ, ਨੈਟ ਦੇ ਦੁਪੱਟੇ ਦੇ ਨਾਲ ਫੇਰ ਆਈਟਮਾਂ ਰਿਟਰਨ ਆਪਣੇ ਕੋਲੇ ਡਿਜ਼ਾਈਨਿੰਗ ਆ ਰਹੀ ਆ। ਦੇਖੋ, ਕਲਰ ਦੇਖੋ ਵੀਰੇ, ਆ ਚਾਰ ਕਲਰ ਇਹਦੇ ਚ ਅਵੇਲੇਬਲ ਹੈ। ਬਹੁਤ ਸੋਹਣੀ ਆਈਟਮ ਆਈ ਹੈ, ਰੇਟ ਪੰਜਾਹ ਪਰਸੈਂਟ ਆਫ ਤੇ ਹੀ ਮਿਲਣਾ ਤੁਹਾਨੂੰ। ਇਸ ਤਰ੍ਹਾਂ ਦੀਆਂ ਆਈਟਮਾਂ ਵੀ ਹੁਣ ਪਾਰਟੀ ਵੇਅਰ ਆਪਣੇ। ਜੀ ਵੀਰੇ, ਲਾਸਟ ਟਾਈਮ ਆਪਾਂ ਲਿਆਏ ਸੀ ਆਹ ਗ੍ਰੇ, ਸਟੀਲ ਗ੍ਰੇ ਕਲਰ ਦੇ ਨਾਲ ਰਾਇਲ ਬਲੂ ਕਲਰ ਦਾ ਕੰਟਰਾਸਟ, ਤੇਰਾਂ ਹਜ਼ਾਰ ਪੰਜ ਸੌ ਦੀ ਰੇਂਜ 'ਚ ਫੁੱਲ ਹੈਵੀ ਸੂਟ ਆ। ਦੇਖੋ, ਮੈਂ ਓਪਨ ਵੀ ਕਰ ਰੱਖਿਆ ਹੈ। ਇਸ ਵਾਰ ਇਹਦੇ ਚ ਆਪਾਂ ਦੋ ਕੰਟਰਾਸਟ ਹੋਰ ਐਡ ਕੀਤੇ ਹੈ, ਉਹ ਵੀ ਕੰਟਰਾਸਟ ਬਹੁਤ ਸੋਹਣੇ ਹੈ। ਯੈਲੋ ਨਾਲ ਡਾਰਕ ਫਰੋਜੀ ਕਲਰ ਦਾ ਤੇ ਰਸਟ ਨਾਲ ਮੋਰ ਪੰਖੀ ਕਲਰ ਦਾ, ਤਿੰਨ ਕੰਟਰਾਸਟ ਆਪਣੇ ਕੋਲੇ ਅਵੇਲੇਬਲ ਹੈ। ਫੁੱਲ ਹੈਵੀ ਦਾਜਵਰੀ ਵਾਲਾ ਸੂਟ ਹੈ। ਬਾਜ਼ਾਰ 'ਚ ਜੇ ਤੁਹਾਨੂੰ ਪੱਚੀ ਤੀਹ ਹਜ਼ਾਰ ਤੋਂ ਘੱਟ ਮਿਲ ਜੇ, ਜਵਾਬਦਾਰੀ ਮੇਰੀ ਹੈ। ਪੂਰੀ ਸੋਹਣੀ ਆਈਟਮ ਤੇ ਸ਼ਾਨਦਾਰ ਆਈਟਮ ਹੈ। ਲਾਸਟ ਟਾਈਮ ਆਹ ਕਲਰ ਸੀ ਕੱਲਾ ਤੇ ਹੁਣ ਦੋ ਕਲਰ ਹੋਰ ਐਡ ਹੋ ਚੁੱਕੇ ਆ ਇਹਦੇ ਵਿੱਚ। ਇਸ ਤਰ੍ਹਾਂ ਨਵੀਂ ਨਵੀਂ ਵੈਰਾਈਟੀ ਤੇ ਨਵੇਂ ਨਵੇਂ ਡਿਜ਼ਾਈਨ ਦਾਜਵਰੀ ਵਾਲੇ ਸੂਟ ਤੇ ਲੈਣ ਦੇਣ ਵਾਲੇ ਸੂਟ ਤੁਹਾਨੂੰ ਮਿਲਣੇ ਇੱਕੀ ਦਿਨਾਂ ਦੇ ਮੇਲੇ 'ਚ ਬਿਲਕੁਲ ਹੀ ਲੋ ਪ੍ਰਾਈਸ ਤੇ, ਪੰਜਾਹ ਪਰਸੈਂਟ ਆਫ ਤੇ। ਜਿਹੜਾ ਤੁਸੀਂ ਮੋਰਨੀ ਵਾਲਾ ਡਿਜ਼ਾਈਨ ਮੰਗ ਰਹੇ ਸੀ, ਉਹ ਆਪਣੇ ਕੋਲੇ ਆ ਗਿਆ ਹੈ। ਆ ਦੇਖੋ ਜੀ, ਕਲੈਕਸ਼ਨ ਦੇ ਵਿੱਚ ਐਡ ਹੈ। ਡਿਜ਼ਾਈਨ ਚੈੱਕ ਕਰ ਲਓ ਪਹਿਲਾਂ ਤੁਸੀਂ। ਪੂਰਾ ਫਰੰਟ ਬਣਿਆ ਹੋਇਆ, ਪੌਂਚੇ ਬਣੇ ਆ, ਬਾਜੂ ਹੈ ਤੇ ਨਾਲ ਦੁਪੱਟਾ ਵੀ ਬਹੁਤ ਸੋਹਣਾ ਮੋਰਨੀ ਵਾਲਾ। ਆ ਦੇਖੋ ਜੀ, ਆ ਆ ਗਿਆ ਦੁਪੱਟਾ ਇਹਦਾ। ਰੇਟ ਦੀ ਗੱਲ ਕਰੀਏ ਤਾਂ ਸਿਰਫ ਗਿਆਰਾਂ ਹਜ਼ਾਰ ਪੰਜ ਸੌ ਦੀ ਰੇਂਜ ਦੇ ਵਿੱਚ ਇਹ ਸੂਟ ਮਿਲਣਾ ਹੈ ਔਰ ਬ੍ਰਾਈਡਲ ਇਹਦੇ ਵਿੱਚ ਕਲਰ ਆਇਆ। ਆ ਦੇਖੋ ਜੀ, ਦੂਜਾ ਕਲਰ ਵੀ ਬਹੁਤ ਸੋਹਣਾ ਇਹਦਾ, ਮਹਿਰੂਨ ਕਲਰ ਤੇ ਰਾਇਲ ਮਜੰਟਾ ਕਲਰ ਹੈ, ਜਿਹਨੂੰ ਆਪਾਂ ਇੱਕ ਰਾਇਲ ਬਲੂ ਕਹਿੰਦੇ ਆ। ਰਾਇਲ ਮਜੰਟਾ ਕਲਰ ਹੈ, ਪਿਓਰ ਮਜੰਟਾ। ਇਹਦੇ ਵਿੱਚ ਰੈੱਡ ਕਲਰ ਵੀ ਤਿਆਰ ਕਰਵਾ ਰਹੇ ਹੈ। ਜਿਹੜੀਆਂ ਮੇਰੀਆਂ ਭੈਣਾਂ ਨੇ ਆਰਡਰ ਕਰਨਾ ਤਾਂ ਆਨਲਾਈਨ ਵੀ ਕਰ ਸਕਦੇ ਆ। ਇਹ ਵਾਲਾ ਜਿਹੜਾ ਪੀਸ ਹੈ, ਸਾਡੇ ਕੋਲੇ ਸ਼ਾਰਟ ਦੇ ਵਿੱਚ ਆਏ ਆ, ਹਜੇ ਦੋ ਪੀਸ ਆਏ ਆ। ਤੁਸੀਂ ਆਪਣੇ ਦਾਜਵਰੀ ਵਾਸਤੇ ਆਰਡਰ ਕਰਨਾ ਹੈ ਤਾਂ ਪਲੀਜ਼ ਨਾਲ ਦੀ ਨਾਲ ਕਰ ਦਿਓ। ਧੰਨਵਾਦ।
ਫੈਂਸੀ ਸੂਟਾਂ ਦੇ ਨਾਲ ਫੈਂਸੀ ਦੁਪੱਟੇ ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ।
ਫੈਂਸੀ ਸੂਟਾਂ ਦੇ ਨਾਲ ਫੈਂਸੀ ਦੁਪੱਟੇ ਬਾਰਾਂ ਸੌ, ਤੇਰਾਂ ਸੌ ਵਾਲੇ ਆਰਟੀਕਲ ਮਿਲਣ ਜਾ ਰਹੇ ਸਿਰਫ ਭਾਜੀ ਛੇ ਸੌ ਰੁਪਏ ਚ। ਛੇ ਸੌ ਰੁਪਏ ਚ ਆਰਟੀਕਲ ਹੈ, ਬਹੁਤ ਹੀ ਪਿਆਰੇ ਪਿਆਰੇ ਕਲਰ ਹੈ। ਸਾਰਾ ਮਾਲ ਸਟਾਕ ਮੇਰੇ ਤੋਂ ਨਵਾਂ ਆਇਆ ਜੀ, ਬਿਲਕੁਲ ਹਟ ਕੇ ਡਿਜ਼ਾਈਨਿੰਗ ਹੈ। ਛੇ ਸੌ ਰੁਪਏ ਦਾ ਸੂਟ ਹੈ, ਬਾਰਾਂ ਸੌ, ਤੇਰਾਂ ਸੌ ਵਾਲਾ ਸਿਰਫ ਛੇ ਸੌ ਰੁਪਏ ਚ। ਆ ਜਿੰਨਾ ਸਟਾਕ ਤੁਹਾਨੂੰ ਦਿਖਾ ਰਿਹਾ ਮੈਂ, ਤੇ ਯਕੀਨ ਮੰਨਿਓ ਤੇਰਾਂ ਤੇਰਾਂ ਸੌ ਵਾਲੇ ਸੂਟ ਹੈ, ਤੇਰਾਂ ਸੌ, ਚੌਦਾਂ ਸੌ। ਤੁਸੀਂ ਆਪਣੇ ਵਾਸਤੇ ਲੈਣਾ ਹੈ, ਕਿਸੇ ਭੈਣ ਭਾਈ ਨੇ ਗਿਫਟ ਕਰਨਾ ਹੈ ਤੇ ਵਿਆਹ ਸ਼ਾਦੀ ਦੇਣ ਲੈਣ ਲੈਣੇ ਹੈ, ਤੇ ਬਹੁਤ ਫਾਇਦਾ ਵੀਰੇ, ਬਹੁਤ ਫਾਇਦਾ ਹੈ। ਸਹੀ ਕਹਿ ਰਿਹਾ, ਬਹੁਤ ਫਾਇਦਾ। ਲਿਮਟਿਡ ਸਟਾਕ ਆਇਆ ਮੇਰੇ ਤੋਂ। ਛੇ ਸੌ ਰੁਪਏ ਦਾ ਸੂਟ ਹੈ, ਬਹੁਤ ਹੀ ਘੱਟ ਰੇਟ ਹੈ, ਪੰਜਾਹ ਪਰਸੈਂਟ ਡਿਸਕਾਊਂਟ ਤੋਂ, ਪੰਜਾਹ ਪਰਸੈਂਟ ਡਿਸਕਾਊਂਟ, ਪੰਜਾਹ ਪਰਸੈਂਟ ਆਫ, ਯਾਨੀ ਕਿ ਅੱਧੇ ਰੇਟ। ਪਿਓਰ ਜਾਮ ਦੇ ਉੱਪਰ ਲੈ ਕੇ ਆਇਆ ਮੈਂ ਤੁਹਾਡੇ ਬਹੁਤ ਹੀ ਸ਼ਾਨਦਾਰ ਆਰਟੀਕਲ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ ਆਰਟੀਕਲ ਭਾਜੀ। ਤੇ ਆਪਾਂ ਦੁਪੱਟੇ ਦੀ ਗੱਲ ਕਰੀਏ, ਪਿਓਰ ਦਾ ਦੁਪੱਟਾ, ਪਿਓਰ ਦਾ ਦੁਪੱਟੇ ਨਾਲ ਲੈ ਕੇ ਆਇਆ ਪੰਜਾਹ ਆਫ ਤੇ, ਮਾਲ ਦੀ ਕੋਈ ਕਮੀ ਨਹੀਂ, ਸਟਾਕ ਦੀ ਕੋਈ ਕਮੀ ਨਹੀਂ ਭਾਜੀ। ਰੇਟ ਚੈੱਕ ਕਰਾ ਦਿਓ। ਸਤਾਰਾਂ ਸੋਲਾਂ ਸੂਟ ਮਿਲਣ ਜਾ ਰਿਹਾ ਸਿਰਫ ਸਾਢੇ ਅੱਠ ਸੌ ਰੁਪਏ ਜੀ। ਆਹ ਕਲਰ ਡਿਜ਼ਾਈਨ ਹੈ ਜੀ। ਸਾਰਾ ਮਾਲ ਨਵਾਂ, ਸਾਰਾ ਮਾਲ ਫਰੈਸ਼, ਸਾਰਾ ਮਾਲ ਅਨਟੱਚ ਜੋ ਤੁਹਾਡੇ ਅੱਗੇ ਓਪਨ ਕਰ ਰਿਹਾ ਸੀ। ਪਿਓਰ ਦੇ ਦੁਪੱਟਿਆਂ ਨਾਲ ਜਾਮ ਕੋਟਨ ਦੇ ਸੂਟ ਆਏ ਨੇ ਸਿਰਫ ਅੱਠ ਸੌ ਰੁਪਏ ਦਾ, ਸਾਢੇ ਅੱਠ ਸੌ ਰੁਪਏ ਦਾ, ਸਾਢੇ ਅੱਠ ਸੌ ਰੁਪਏ ਦਾ ਸੂਟ ਹੈ ਭਾਜੀ। ਪੰਜਾਹ ਆਫ ਤੋਂ ਵੱਧ ਆਫ ਤੇ। ਇੱਕ ਗੱਲ ਹੋਰ ਕਹਾਂ ਜੀ, ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ, ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਪੰਜਾਹ ਆਫ ਤੇ ਸਤਾਰਾਂ ਸੌ, ਬਾਰਾਂ ਸੌ, ਪੰਦਰਾਂ ਸੌ ਵਾਲਾ ਸੂਟ ਮਿਲਣ ਜਾ ਰਿਹਾ ਪਿਓਰ ਦੁਪੱਟੇ ਨਾਲ ਸਾਢੇ ਅੱਠ ਸੌ ਰੁਪਏ ਦਾ ਜੀ। ਆਹ ਡਿਜ਼ਾਈਨ ਦੇਖੋ ਭਾਜੀ, ਸਾਰੇ ਡਿਜ਼ਾਈਨ ਨਵੇਂ, ਸਾਰਾ ਸਟਾਕ ਨਵਾਂ ਜੋ ਅੱਜ ਆਇਆ ਤੁਹਾਡੇ ਅੱਗੇ ਓਪਨ ਕਰ ਰਿਹਾ ਮੈਂ। ਸਾਰੇ ਡਿਜ਼ਾਈਨ ਨਵੇਂ ਭਾਜੀ। ਆਹ ਢੇਰਾਂ ਦੇ ਢੇਰ ਪਏ ਨੇ ਜੀ। ਆਹ ਦਿਖਾ ਦਿਓ ਭਾਜੀ, ਕਲੋਜ਼ ਕਰ ਹਰ ਮਿੰਟ ਭਾਜੀ, ਡਿਜ਼ਾਈਨ ਦਿਖਾ ਦਿਓ। ਸਾਢੇ ਅੱਠ ਸੌ ਭਾਜੀ। ਆਹ ਲਓ ਭਾਜੀ, ਆਹ ਲਓ ਭਾਜੀ, ਸਾਢੇ ਅੱਠ ਸੌ ਰੁਪਏ। ਬਿਲਕੁਲ ਡਿਫਰੈਂਟ ਚੀਜ਼ਾਂ, ਨਵੇਂ ਨਵੇਂ ਡਿਜ਼ਾਈਨ ਹੈ, ਨਵੀਆਂ ਨਵੀਆਂ ਚੀਜ਼ਾਂ, ਪੰਜਾਹ ਪਰਸੈਂਟ ਆਫ ਤੋਂ ਵੱਧ ਆਫ ਤੇ ਹੈ। ਵੀਡੀਓ ਮੇਲਾ ਸੂਟਾਂ ਦਾ ਜੀ, ਮੇਲਾ ਸੂਟਾਂ ਦਾ ਸਪੈਸ਼ਲ ਇੱਕੀ ਦਿਨਾਂ ਦਾ ਮੇਲਾ ਲੱਗਿਆ ਹੋਇਆ, ਬਹੁਤ ਹੀ ਘੱਟ ਰੇਟਾਂ ਤੇ। ਔਰਗੰਜਾ ਦੇ ਸੂਟ, ਆਰਗੈਨਿਕ ਦੇ ਸੂਟ ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਪੱਚੀ ਪੱਚੀ ਸੌ ਵਾਲੇ ਸੂਟ ਮਿਲਣ ਜਾ ਰਹੇ ਮੈਡਮ ਜੀ, ਮੈਡਮ ਜੀ ਤੇਰਾਂ ਸੌ ਰੁਪਏ ਦਾ ਆਰਟੀਕਲ ਚੱਕੋ ਔਰਗੰਜਾ ਦਾ ਜੀ। ਔਰਗੰਜਾ ਦਾ ਸੂਟ ਬਹੁਤ ਹੀ ਪਿਆਰਾ, ਬਹੁਤ ਹੀ ਸ਼ਾਨਦਾਰ ਦੁਪੱਟੇ ਦੇ ਨਾਲ ਮਿਲਣ ਜਾ ਰਿਹਾ ਸਿਰਫ ਤੇਰਾਂ ਸੌ ਰੁਪਏ ਦਾ ਜੀ। ਤੇਰਾਂ ਸੌ ਰੁਪਏ ਦਾ ਸੂਟ ਹੈ, ਦੁਪੱਟਾ ਫੈਂਸੀ, ਬੋਟਮ ਤੇ ਵਰਕ ਹੈ ਭਾਜੀ, ਬੋਟਮ ਤੇ ਵਰਕ ਹੈ, ਬਹੁਤ ਹੀ ਸ਼ਾਨਦਾਰ ਆਰਟੀਕਲ ਹੈ, ਸਿਰਫ ਤੇਰਾਂ ਸੌ ਰੁਪਏ ਦਾ। ਵੀ ਨੈਕ ਵਾਲਾ ਜੀ, ਵੀ ਨੈਕ ਵਾਲਾ ਤੇਰਾਂ ਸੌ ਰੁਪਏ ਦਾ ਜੀ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਔਰਗੰਜਾ ਦੇ ਉੱਪਰ ਭਾਜੀ, ਬੋਟਮ ਤੇ ਵਰਕ ਵਾਲੇ ਸੂਟ ਸਿਰਫ ਮਿਲਣ ਜਾ ਰਿਹਾ ਤੇਰਾਂ ਤੇਰਾਂ ਸੌ ਰੁਪਏ ਦੀ, ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ, ਆਰਗੈਨਿਕ ਦੁਪੱਟੇ ਦੇ ਨਾਲ, ਔਰਗੰਜਾ ਦੁਪੱਟੇ ਨਾਲ, ਬੋਟਮ ਤੇ ਵਰਕ। ਲੋ ਵਾਹ ਜੀ ਭਾ, ਸਿਮਰ ਆ ਗਈ ਮੇਰੇ ਵੀਰ, ਸਿਮਰ ਮੋਰਨੀ ਦਾ ਜੋੜਾ ਆ ਗਿਆ, ਜੋੜਾ ਦੁਪੱਟਾ ਕੱਟ ਵਰਕ ਨਹੀਂ, ਪਿਓਰ ਦਾ ਦੁਪੱਟਾ ਬੇਗਮ, ਪਿਓਰ ਦਾ ਦੁਪੱਟਾ, ਬੋਟਮ ਤੇ ਵਰਕ ਵਾਲੇ ਔਰਗੰਜਾ ਸੂਟ ਮਿਲਣ ਜਾ ਰਿਹਾ ਸਿਰਫ ਤੇਰਾਂ ਸੌ, ਤੇਰਾਂ ਸੌ, ਤੇਰਾਂ ਸੌ ਭਾਜੀ। ਮੇਲਾ ਸੂਟਾਂ ਦਾ, ਮੇਲਾ ਸੂਟਾਂ ਦਾ ਤੇਰਾਂ ਤੇਰਾਂ ਸੌ ਰੁਪਏ ਦਾ, ਔਰਗੰਜਾ ਦੇ ਪੱਚੀ ਪੱਚੀ ਸੌ ਵਾਲੇ ਸੂਟ ਨੇ ਵੀਰ ਜੀ।
ਪੱਚੀ ਪੱਚੀ ਸੌ ਵਾਲੇ ਸੂਟ ਨੇ, ਬੋਟਮ ਤੇ ਵਰਕ ਵਾਲੇ, ਦੁਪੱਟੇ ਤੇ ਵਰਕ ਵਾਲੇ। ਆਪਣੇ ਵਾਸਤੇ ਲੈਣਾ, ਕਿਸੇ ਭੈਣ ਭਾਈ ਨੇ ਗਿਫਟ ਕਰਨਾ, ਕਿਸੇ ਭੈਣ ਭਾਈ ਨੇ ਵਿਆਹ ਸ਼ਾਦੀ ਦੇਣ ਲੈਣ ਨੂੰ ਲੈਣੇ, ਅਸੀਂ ਦਵਾਂਗੇ ਤੇਰਾਂ ਤੇਰਾਂ ਸੌ ਵਾਲੇ, ਪੱਚੀ ਪੱਚੀ ਸੌ ਵਾਲੇ ਸੂਟ ਸਿਰਫ ਤੇਰਾਂ ਸੌ ਰੁਪਏ ਦਾ ਭਾਜੀ। ਆ ਲਓ, ਚੈੱਕ ਕਰੋ ਜੀ, ਤੇਰਾਂ ਸੌ ਰੁਪਏ ਦਾ ਜੀ। ਪੰਜਾਹ ਆਫ ਤੋਂ ਵੱਧ ਆਫ ਤੇ ਭਾਜੀ ਸਾਢੇ ਚੌਦਾਂ ਸੌ, ਚੌਦਾਂ ਸੌ ਰੁਪਏ ਜੀ, ਚੌਦਾਂ ਸੌ ਰੁਪਏ ਦਾ। ਘੇਰਾ, ਬਾਜੂ, ਬੋਟਮ ਤੇ ਵਰਕ ਆ ਭਾਜੀ। ਬੋਟਮ ਤੇ ਵਰਕ ਵੀ ਚੈੱਕ ਕਰਾ ਦਿਓ ਭਾਜੀ, ਮਿੰਟੂ ਭਾਜੀ। ਆ ਲਓ, ਸਿਰਫ ਚੌਦਾਂ ਸੌ ਰੁਪਏ ਦਾ ਦੁਪੱਟੇ ਤੇ ਵਰਕ ਭਾਜੀ, ਬੋਟਮ ਤੇ ਵਰਕ, ਬਹੁਤ ਹੀ ਪਿਆਰਾ ਆਰਟੀਕਲ ਭਾਜੀ। ਦੁਪੱਟਾ ਚੈੱਕ ਕਰ ਲਓ। ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਤੇਰਾਂ ਸੌ ਰੁਪਏ ਦਾ ਜੀ, ਤੇਰਾਂ ਸੌ ਰੁਪਏ ਦਾ ਸੂਟ ਹੈ ਜੀ। ਬੋਟਮ ਤੇ ਵਰਕ ਵਾਲੇ ਡਿਜ਼ਾਈਨ, ਦੁਪੱਟੇ ਤੇ ਵਰਕ ਵਾਲੇ ਡਿਜ਼ਾਈਨ, ਬੋਟਮ ਤੇ ਵਰਕ ਵਾਲੇ ਡਿਜ਼ਾਈਨ, ਦੁਪੱਟੇ ਤੇ ਵਰਕ ਵਾਲੇ ਡਿਜ਼ਾਈਨ, ਕੱਟ ਵਰਕ ਦੁਪੱਟਾ ਭਾਜੀ। ਹਲੋ ਭਾਜੀ, ਰੇਟ ਚੈੱਕ ਕਰੋ ਭਾਜੀ। ਤੁਸੀਂ ਯਕੀਨ ਮੰਨਿਓ, ਆਹ ਸੂਟ ਵਾਲਾ ਮੇਰਾ ਖੁਦ ਪੱਚੀ ਸੌ ਛੱਬੀ ਸੌ ਵਿੱਚ ਹੈ, ਜੋ ਅੱਜ ਮੈਂ ਦੇ ਰਿਹਾ ਤੇਰਾਂ ਸੌ ਰੁਪਏ ਦਾ ਜੀ, ਤੇਰਾਂ ਸੌ ਰੁਪਏ ਦਾ ਭਾਜੀ, ਤੇਰਾਂ ਸੌ ਰੁਪਏ ਦਾ। ਔਰਗੰਜਾ ਦੇ ਸੂਟ ਹੈ ਜੀ, ਬਹੁਤ ਹੀ ਸੌਫਟ ਵਾਲੀ ਔਰਗੰਜਾ ਹੈ, ਹਾਰਡ ਵਾਲੀ ਔਰਗੰਜਾ ਨਹੀਂ, ਜਿਹਨੂੰ ਆਰਗੈਨਿਕ ਵੀ ਕਹਿੰਦੇ ਆਪਾਂ। ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਜੀ। ਉਹ ਸਾਡਾ ਵੱਡੀ ਗੱਲ ਪਤਾ ਕੀ ਹੈ ਜੀ? ਬੋਟਮ ਤੇ ਵਰਕ ਹੋਏਗਾ, ਦੁਪੱਟੇ ਤੇ ਵਰਕ ਹੋਏਗਾ। ਕਿਸੇ ਭੈਣ ਭਾਈ ਦੇ ਘਰੇ ਵਿਆਹ ਹੈ, ਕਿਸੇ ਭੈਣ ਭਾਈ ਨੇ ਗਿਫਟ ਕਰਨੇ ਹੈ, ਅਸੀਂ ਦੇਣ ਜਾ ਰਹੇ ਹਾਂ ਤੇਰਾਂ ਤੇਰਾਂ ਸੌ ਰੁਪਏ ਦਾ। ਵੀਡੀਓ ਅੱਛੀ ਲੱਗੀ ਭਾਜੀ, ਸ਼ੇਅਰ ਲਾਜ਼ਮੀ ਕਰਿਓ। ਕਿਸੇ ਘਰੇ ਫੰਕਸ਼ਨ ਹੋ ਸਕਦਾ, ਕਿਸੇ ਹੋਰ ਘਰੇ ਫੰਕਸ਼ਨ ਹੋ ਸਕਦਾ, ਅਗਲੇ ਦੇ ਕੰਮ ਆ ਸਕਦਾ। ਤੇਰਾਂ ਸੌ ਰੁਪਏ ਦਾ ਔਰਗੰਜਾ ਸੂਟ ਪੰਜਾਹ। ਅਗਰ ਚੀਜ਼ ਵਧੀਆ ਲੈਣੀ ਹੈ ਜੀ, ਰੇਟ ਘੱਟ ਲੈਣੇ ਆ, ਤੁਹਾਨੂੰ ਆਉਣਾ ਪਊਗਾ ਭਾਜੀ, ਤੁਹਾਨੂੰ ਆਉਣਾ ਪਊਗਾ ਗੋਠੀਆਂ ਦੇ। ਨਾਰਮਲ ਰੇਟ ਦੇ ਪਾਰਟੀ ਵੇਅਰ ਸੂਟਾਂ ਤੇ ਲੱਗ ਗਈ ਹੈ ਪੰਜਾਹ ਪਰਸੈਂਟ ਡਿਸਕਾਊਂਟ। ਜਿਵੇਂ ਕਿ ਮੇਰਾ ਆਹ ਆਰਟੀਕਲ ਹੈ ਮਸ਼ਲੀਨ ਦਾ। ਮਸ਼ਲੀਨ ਦਾ ਆਰਟੀਕਲ ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ ਤੇ ਬਹੁਤ ਹੀ ਆ ਸਮਾਰਟ ਜਗਮਗਾਉਂਦਾ ਹੋਇਆ ਜੀ। ਮਸ਼ਲੀਨ ਦਾ ਸੂਟ ਹੈ ਭਾਜੀ, ਰੇਸ਼ਮ ਦਾ ਕੰਮ ਹੈ। ਤੇ ਆਪਾਂ ਗੱਲ ਕਰ ਰਹੇ ਪਹੁੰਚਿਆਂ ਦੀ। ਆਹ ਪਹੁੰਚੇ ਨੇ ਭਾਜੀ, ਬਾਜੂ ਬਣਾ ਸਕਦੇ, ਪਹੁੰਚੇ ਬਣਾ ਸਕਦੇ ਹੋ। ਆਰਟੀਕਲ ਅਠਾਰਾਂ ਸੌ ਵਾਲਾ ਭਾਜੀ, ਅਠਾਰਾਂ ਸੌ ਵਾਲਾ ਆਰਟੀਕਲ ਬਹੁਤ ਹੀ ਘੱਟ ਰੇਟਾਂ ਤੇ ਮਸ਼ਲੀਨ ਦਾ ਸੂਟ ਹੈ ਭਾਜੀ। ਤੇ ਆਪਾਂ ਦੁਪੱਟੇ ਦੀ ਗੱਲ ਕਰੀਏ, ਮਡਾਲ ਦਾ ਦੁਪੱਟਾ ਹੈ। ਅਠਾਰਾਂ ਸੌ ਵਾਲਾ ਆਰਟੀਕਲ ਪੰਜਾਹ ਪਰਸੈਂਟ ਡਿਸਕਾਊਂਟ ਤੋਂ ਵੱਧ ਡਿਸਕਾਊਂਟ ਤੇ, ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਅਠਾਰਾਂ ਸੌ ਵਾਲਾ ਆਰਟੀਕਲ ਮਡਾਲ ਦੇ ਦੁਪੱਟੇ ਨਾਲ ਮਿਲਣ ਜਾ ਰਿਹਾ ਭਾਜੀ ਸਿਰਫ ਸਾਢੇ ਛੇ ਸੌ ਰੁਪਏ ਦਾ, ਛੇ ਸੌ ਪੰਜਾਹ ਰੁਪਏ ਦਾ ਭਾਜੀ। ਮੈਡਮ ਜੀ, ਛੇ ਸੌ ਪੰਜਾਹ ਰੁਪਏ ਦਾ। ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ, ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ। ਐਡੇ ਸੋਹਣੇ ਆਰਟੀਕਲ, ਇੰਨੇ ਸੋਹਣੇ ਸੋਹਣੇ ਕਲਰ, ਐਡੇ ਪਿਆਰੇ ਪਿਆਰੇ ਕਲਰ ਮਿਲਣ ਜਾ ਰਿਹਾ ਸਿਰਫ ਛੇ ਸੌ ਪੰਜਾਹ ਭਾਜੀ। ਛੇ ਸੌ ਪੰਜਾਹ ਰੁਪਏ ਦਾ ਆਰਟੀਕਲ, ਬਹੁਤ ਹੀ ਘੱਟ ਰੇਟਾਂ ਤੇ, ਬਹੁਤ ਹੀ ਨਾਰਮਲ ਰੇਟਾਂ ਤੇ ਤੇ ਬਹੁਤ ਹੀ ਜਾਇਜ਼ ਰੇਟਾਂ ਤੇ। ਵੀਡੀਓ ਅੱਛੀ ਲਓ ਜੀ, ਪੰਜਾਹ ਪਰਸੈਂਟ ਡਿਸਕਾਊਂਟ, ਪੰਜਾਹ ਪਰਸੈਂਟ ਆਫ ਤੋਂ ਅੱਧੇ ਰੇਟ ਤੇ ਮਸ਼ਲੀਨ ਦੇ ਸੂਟ, ਵੀ ਨੈਕ ਵਾਲੇ, ਬਾਜੂ ਵਰਕ, ਪੋਚੇ ਵਰਕ, ਚੈੱਕ ਕਰੋ ਭਾਜੀ, ਵਰਕ ਚੈੱਕ ਕਰੋ। ਵੀ ਨੈਕ ਨੇ, ਬਹੁਤ ਹੀ ਪਿਆਰਾ ਆਰਟੀਕਲ। ਤੇ ਆਹ ਭਾਜੀ ਦੇ ਪਹੁੰਚੇ ਨੇ ਤੇ ਆਹ ਭਾਜੀ ਦੇ ਬਾਜੂ ਨੇ, ਬਾਜੂ ਦੇ ਵਰਕ ਹੈ, ਪਹੁੰਚਿਆਂ ਦੇ ਵਰਕ ਹੈ। ਲੈ ਜਾਓ ਭਾਈ, ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ, ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ। ਤੇਰਾਂ ਤੇਰਾਂ ਸੌ ਵਾਲੇ ਸੂਟ ਨੇ ਜੀ, ਤੇਰਾਂ ਤੇਰਾਂ ਸੌ ਵਾਲੇ ਸੂਟ ਮਿਲਣ ਜਾ ਰਿਹਾ। ਵੀ ਨੈਕ ਵਾਲੇ, ਬੋਟਮ ਤੇ ਵਰਕ ਹੈ, ਬਾਜੂ ਤੇ ਵਰਕ ਹੈ, ਪਹੁੰਚਿਆਂ ਤੇ ਵਰਕ ਹੈ। ਭਾਜੀ ਵਰਕ ਚੈੱਕ ਕਰੋ, ਪਿਕ ਚੈੱਕ ਕਰਾਓ ਭਾਜੀ। ਜੇ ਆਪਾਂ ਦੁਪੱਟੇ ਦੀ ਗੱਲ ਕਰ ਰਹੀਏ, ਮਡਾਲ ਦਾ ਦੁਪੱਟਾ ਜੀ, ਮਡਾਲ ਦਾ ਦੁਪੱਟਾ। ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ। ਵੀਰੇ ਸੋਚਣਾ ਨਹੀਂ, ਲੈ ਜਾਓ ਆ ਕੇ ਪੰਜਾਹ ਆਫ ਤੋਂ ਵੱਧ ਆਫ ਤੇ। ਤੇਰਾਂ ਤੇਰਾਂ ਸੌ ਵਾਲੇ ਆਰਟੀਕਲ ਨੇ, ਤੇਰਾਂ ਤੇਰਾਂ ਚੌਦਾਂ ਚੌਦਾਂ ਸੌ ਵਾਲੇ ਆਰਟੀਕਲ ਮਿਲਣ ਜਾ ਰਹੇ ਆ ਸਿਰਫ ਛੇ ਸੌ ਪੰਜਾਹ ਰੁਪਏ। ਵੀ ਨੈਕ ਵਾਲੇ ਫੈਂਸੀ ਸੂਟ ਦਾ ਫੈਂਸੀ ਦੁਪੱਟਾ ਬਹੁਤ ਹੀ ਘੱਟ ਰੇਟਾਂ ਤੇ। ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ। ਤੇਰਾਂ ਤੇਰਾਂ ਸੌ ਵਾਲੇ ਆਰਟੀਕਲ ਮਿਲਣ ਜਾ ਰਿਹਾ ਭਾਜੀ ਸਿਰਫ ਛੇ ਸੌ ਪੰਜਾਹ ਰੁਪਏ ਦਾ। ਛੇ ਸੌ ਪੰਜਾਹ, ਛੇ ਸੌ ਪੰਜਾਹ, ਛੇ ਸੌ ਪੰਜਾਹ ਜੀ। ਸਾਢੇ ਛੇ ਸੌ ਰੁਪਏ ਦਾ ਸੂਟ ਹੈ ਵੀ ਨੈਕ ਵਾਲਾ, ਪੰਜਾਹ ਪਰਸੈਂਟ ਵੱਧ ਡਿਸਕਾਊਂਟ ਤੋਂ ਵੱਧ ਡਿਸਕਾਊਂਟ ਤੇ।
ਅੰਕਲ ਜੀ, ਤੁਹਾਡੇ ਵਾਸਤੇ ਪਾਰਟੀ ਵੀ ਡਿਜ਼ਾਈਨਰ ਸੂਟ ਆ ਚੁੱਕਿਆ। ਗੋਠੀ ਵਾਲਿਆਂ ਦੇ ਇੱਕੀ ਦਿਨਾਂ ਦਾ ਮੇਲਾ ਲੱਗ ਚੁੱਕਿਆ ਵੀਰੇ। ਡਿਜ਼ਾਈਨਰ ਪੀਸ ਤੇ ਬਹੁਤ ਹੀ ਘੱਟ ਰੇਟਾਂ ਤੇ ਸੂਟ ਤੁਹਾਨੂੰ ਦਿਖਾ ਰਹੇ ਹਾਂ। ਡਿਜ਼ਾਈਨ ਤੇ ਨਿਗਾਹ ਮਾਰੋ ਵੀਰੇ, ਕਿੱਡਾ ਪਿਆਰਾ ਸੂਟ ਆ ਚੁੱਕਿਆ। ਆ ਦੇਖੋ ਵੀਰੇ, ਦਬਕੇ ਦਾ ਕੰਮ ਹੈ, ਨਵੇਂ ਫੈਂਸੀ ਬੇਸਾਂ ਦੇ ਸੂਟ ਆ ਚੁੱਕੇ ਆਪਣੇ ਕੋਲੇ। ਰੇਟ ਪ੍ਰਾਈਸ ਵੀ ਤੁਹਾਨੂੰ ਨਿਗਾਹ ਕਰਾਵਾਂਗੇ ਜੀ। ਅਠੱਤਰ ਸੌ ਰੁਪਏ ਰੇਂਜ ਦੇ ਵਿੱਚ ਸੂਟ ਹੈ ਤੇ ਨਾਲ ਦੁਪੱਟਾ ਡਿਜ਼ਾਈਨਰ ਆਊਗਾ ਜੀ। ਵਾਈਟ ਪਰਲ ਮੋਤੀ ਦਾ ਕੰਮ ਦੀ ਫੋਰ ਸਾਈਡ ਲੈਸ ਲੱਗੀ ਹੋਈ ਹੈ ਤੇ ਨਾਲ ਮਿਲਣਗੇ ਸ਼ੇਡ। ਸ਼ੇਡ ਦੇਖੋ ਜੀ, ਤਿੰਨ ਚਾਰ ਕਲਰ ਆਏ ਹੋਏ ਆ। ਸੂਟ ਬਹੁਤ ਲੇਟੈਸਟ ਹੈ ਤੇ ਡਿਜ਼ਾਈਨਰ ਵੈਰਾਈਟੀ ਹੈ। ਇਹ ਤੋਂ ਇਲਾਵਾ ਡਿਜ਼ਾਈਨ ਆਪਣੇ ਕੋਲੇ ਬਹੁਤ ਮਿਲਣਗੇ ਜੀ। ਆ ਸਾਰਾ ਦਿਖਾ ਬੇਟਾ, ਦਿਖਾ। ਆ ਸਾਰਾ ਨਵਾਂ ਮਾਲ ਆਇਆ ਹੋਇਆ ਹੈ। ਇੱਕ ਮੇਰੇ ਕੋਲੇ ਸੂਟ ਆਇਆ ਹੋਇਆ ਫਰਸ਼ਾਬਾਦੀ, ਵੈਸੇ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਹਜ਼ਾਰ ਦੀ ਰੇਂਜ ਹੈ ਜੀ। ਆਪਣੇ ਕੋਲੇ ਰੇਂਜ ਹੈਗੀ ਆ ਬਹੁਤ ਘੱਟ। ਪੂਰਾ ਜਾਲ ਦੁਪੱਟਾ ਜੀ, ਆਨੰਦ ਕਾਰਜ ਤੇ ਪਾਉਣ ਵਾਸਤੇ ਸਪੈਸ਼ਲ ਸੂਟ ਆ ਚੁੱਕਿਆ, ਚੁਹੱਤਰ ਚੁਹੱਤਰ ਸੌ ਰੁਪਏ ਰੇਂਜ ਦੇ ਵਿੱਚ ਹੈ ਜੀ। ਕਲਰ ਚਾਰਟ ਮਿਲ ਜਾਣਗੇ ਜੀ ਆਪਾਂ ਨੂੰ। ਤੇ ਇੱਕ ਆ ਦੇਖੋ ਜੀ, ਇਹਦੇ ਵਿੱਚ ਕਲਰ ਚਾਰਟ ਦੇਖੋ। ਇੱਕ ਆਪਣੇ ਕੋਲੇ ਆ ਚੁੱਕਾ ਜੀ ਕੁੰਦਨ ਦੇ ਜਰਕਨ ਦਾ ਕੰਮ, ਡਿਜ਼ਾਈਨਰ ਸੂਟ ਹੈ ਜੀ, ਫੁੱਲੀ ਹੈਂਡ ਵਰਕ ਦੇ ਨਾਲ ਫੈਂਸੀ ਬੇਸ ਹੈ ਜੀ। ਕੱਪੜਾ ਬਹੁਤ ਪਿਆਰਾ, ਤੁਹਾਨੂੰ ਇੱਕ ਪੀਸ ਓਪਨ ਕਰਕੇ ਦਿਖਾਣਾ ਜੀ। ਬਿਲਕੁਲ ਲੇਟੈਸਟ ਤੇ ਨਵੀਂ ਚੀਜ਼ ਆ ਚੁੱਕੀ ਹੈ। ਲਓ ਜੀ, ਆਹ ਡਿਜ਼ਾਈਨ ਦੇਖੋ ਜੀ ਕਿੱਡਾ ਪਿਆਰਾ। ਆਹ ਦੇਖੋ, ਫੁੱਲ ਫਰੰਟ ਹੈ ਜੀ ਸੂਟ ਦਾ, ਫਰੰਟ ਬਹੁਤ ਡਿਜ਼ਾਈਨਰ ਬਣਿਆ ਹੋਇਆ, ਸਾਰਾ ਹੈਂਡ ਵਰਕ ਹੈ ਜੀ। ਤੇ ਰੇਟ ਮੈਂ ਤੁਹਾਨੂੰ ਨਿਗਾਹ ਕਰਾਉਂਗਾ ਨਾ ਜਦੋਂ ਵੀ ਤੁਸੀਂ ਆਰਡਰ ਦੇ ਦਿਓ ਨਾਲ ਦੇ ਨਾਲ ਵੀਰੇ, ਬਹੁਤ ਹੀ ਘੱਟ ਰੇਟ ਤੇ ਸੂਟ ਆ ਚੁੱਕਿਆ। ਆ ਦੁਪੱਟਾ ਫੜ ਵੀਰੇ, ਦੁਪੱਟਾ ਫੜੋ ਜੀ, ਕਿੱਡਾ ਯੂਨੀਕ ਤੇ ਡਿਜ਼ਾਈਨਰ ਸੂਟ ਹੈ, ਲੇਟੈਸਟ ਵੈਰਾਈਟੀ ਹੈ ਨਵੀਂ, ਬਿਲਕੁਲ ਤੁਹਾਡੇ ਮੂਹਰੇ ਓਪਨ ਹੋਇਆ ਪੀਸ ਜੀ। ਲਓ ਜੀ, ਸਾਰੇ ਫੰਕਸ਼ਨ ਦੀ ਗਾਰੰਟੀ ਹੈ, ਕਿਸੇ ਤੇ ਪਾਇਆ ਹੋਵੇ ਸੂਟ ਵੀਰੇ, ਨਵੀਂ ਚੀਜ਼ ਆ ਚੁੱਕੀ ਹੈ। ਸਿਰਫ ਰੇਟ ਬਾਹਠ ਸੌ ਰੁਪਏ ਦੀ ਰੇਂਜ ਹੈ ਜੀ, ਬਾਹਠ ਸੌ ਰੁਪਏ ਰੇਂਜ ਦੇ ਵਿੱਚ ਹੈ। ਚਾਰ ਚਾਰ ਕਲਰ ਆ ਚੁੱਕੇ ਜੀ, ਚਾਰ ਚਾਰ ਕਲਰ, ਚਾਰ ਚਾਰ ਕਲਰ ਆ ਚੁੱਕੇ ਜੀ ਸੂਟਾਂ ਦੇ ਵਿੱਚ, ਬਾਹਠ ਸੌ ਰੁਪਏ ਰੇਂਜ ਦੇ ਵਿੱਚ ਹੈ। ਇਹ ਤੋਂ ਇਲਾਵਾ ਵੈਰਾਈਟੀ ਭਰਪੂਰ ਹੈ ਜੀ। ਤੇ ਇਹ ਵੀ ਜੇ ਆਪਾਂ ਨੂੰ ਕੋਈ ਪਿਓਰ ਦੇ ਸੂਟ, ਡਿਜ਼ਾਈਨਰ ਆਈਟਮ, ਹਰ ਹਰ ਤਰ੍ਹਾਂ ਦੀ ਚੀਜ਼ ਆਪਣੇ ਕੋਲ ਮਿਲਣੀ ਹੈ। ਹੁਣ ਮੇਰੇ ਕੋਲੇ ਪਿਓਰ ਟਿਸ਼ੂ ਦੇ ਉੱਪਰ ਸੂਟ ਆਇਆ ਹੋਇਆ ਜੀ, ਸ਼ੈਡੋ ਦਾ ਕੰਮ ਕੀਤਾ ਹੋਇਆ ਸਾਰਾ, ਆਹ ਟੋਟਲੀ ਸ਼ੈਡੋ ਵਰਕ ਹੈ ਜੀ ਸੂਟ ਦੇ ਉੱਪਰ। ਆਹ ਸਾਰਾ ਦੁਪੱਟਾ ਫੋਰ ਸਾਈਡ ਡਿਜ਼ਾਈਨਰ ਦੁਪੱਟਾ ਬਣਿਆ ਹੋਇਆ, ਹਾਫ ਐਂਡ ਹਾਫ the look ਦਿੱਤੀ ਹੋਈ ਹੈ ਦੁਪੱਟੇ ਦੇ ਉੱਪਰ। ਤੇ ਕਲਰ ਮਿਲ ਜਾਣਗੇ ਇਹਦੇ ਵਿੱਚ ਵੀ ਆਪਾਂ ਨੂੰ, ਤਕਰੀਬਨ ਤਿੰਨ ਜਾਂ ਚਾਰ ਪੰਜ ਕਲਰ ਆਪਣੇ ਕੋਲ ਅਵੇਲੇਬਲ ਹੈ ਜੀ। ਲਓ ਜੀ, ਚੌਥਾ ਕਲਰ ਆ ਗਿਆ ਜੀ। ਲਓ ਜੀ, ਪੰਜਵਾਂ ਵੀ ਹੈਗਾ ਜੀ, ਛੇਵਾਂ, ਛੇ ਕਲਰ ਆ ਚੁੱਕੇ ਜੀ, ਛੇ ਕਲਰ ਕਿਸੇ ਸੂਟਾਂ 'ਚ ਨਹੀਂ ਆਉਂਦੇ ਵੀਰੇ, ਤੁਹਾਡੇ ਵਾਸਤੇ ਸਪੈਸ਼ਲ ਕਲਰ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਬਹੁਤ ਪਿਆਰਾ ਆਰਟੀਕਲ, ਸਾਰਾ ਜਰਕਨ ਵਰਕ ਦੇ ਪਿਓਰ ਦੇ ਸੂਟਾਂ ਤੇ ਸਾਰਾ ਹੈਵੀ ਸੂਟ ਆਊਗਾ, ਹੈਵੀ ਦੁਪੱਟਾ ਆਏਗਾ। ਸਰ, ਚੈੱਕ ਕਰਾ ਦਿਓ, ਸਾਰਾ ਜਰਕਨ ਵਰਕ ਹੈ ਵੀਰੇ। ਗੋਠੀ ਵਾਲਿਆਂ ਦੇ ਪੰਜਾਹ ਪਰਸੈਂਟ ਆਫ ਤੇ ਸੇਲ ਲੱਗ ਚੁੱਕੀ ਹੈ। ਇੱਕੀ ਦਿਨਾਂ ਦਾ ਮੇਲਾ ਵੀਰੇ।
ਵੀਰੇ, ਭਾਰੀ ਸੂਟ ਹੀ ਹੈ ਕਿ ਕੱਲੇ ਲੈਣ ਦੇਣ ਵਾਲੇ ਵੀ ਦੇਵੋਗੇ?
ਵੀਰੇ, ਸਾਰੇ ਮਿਲਣਗੇ, ਸਾਰੇ ਮਿਲਣਗੇ, ਲੈਣ ਦੇਣ ਵਾਲੇ ਵੀ ਮਿਲਣਗੇ, ਹੈਵੀ ਬ੍ਰਾਈਡਲ ਸੂਟ ਵੀ ਮਿਲਣਗੇ, ਲਹਿੰਗਾ ਸੂਟ ਵੀ ਮਿਲੂਗਾ ਸਰ, ਡਰੈਸਾਂ ਵੀ ਮਿਲਣਗੀਆਂ, ਸਾਰੀ ਵੈਰਾਈਟੀ ਮਿਲੂਗੀ।
ਅੱਛਾ, ਡਰੈਸਾਂ ਵੀ ਆ ਗਿਆ ਭਾਜੀ।
ਡਰੈਸਿਸ ਵੀ ਆ ਗਈ ਭਾਜੀ। ਆਹ ਦੇਖੋ, ਪਰਲ ਵਰਕ ਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਆ ਭਾਜੀ, ਚੈੱਕ ਕਰਾ ਲਓ। ਸਾਰਾ ਇੱਕੀ ਦਿਨਾਂ ਦੇ ਮੇਲੇ ਦੇ ਪੰਜਾਹ ਪਰਸੈਂਟ ਆਫ ਤੇ ਲੱਗ ਚੁੱਕੇ ਆ। ਡਿਜ਼ਾਈਨਿੰਗ ਚੈੱਕ ਕਰਾ ਦਿਓ ਭਾਜੀ ਸਾਰੀ।
ਭਾਜੀ, ਇੰਨੀ ਵੈਰਾਈਟੀ ਵੈਸੇ ਹੋਰ ਕੋਈ ਤਾਂ ਦਿਖਾਉਂਦਾ ਨਹੀਂ, ਤੁਸੀਂ ਕਿਵੇਂ ਲਿਆਉਂਦੇ ਇੰਨੀ ਵੈਰਾਈਟੀ?
ਭਾਜੀ, ਆਪਣੇ ਰੋਜ਼ ਵੈਰਾਈਟੀ ਖੁੱਲਦੀ ਆ, ਤੁਹਾਨੂੰ ਪਤਾ ਰੋਜ਼ ਵੈਰਾਈਟੀ ਖੁੱਲਦੀ ਹੈ। ਇੱਕ ਆ ਬਹੁਤ ਸੋਹਣਾ ਆਰਟੀਕਲ ਆਇਆ ਜੀ, ਆਹ ਲਓ, ਡਿਜੀਟਲ ਪ੍ਰਿੰਟ ਉੱਤੇ ਸਾਰਾ ਵਾਈਟ ਕੰਮ ਹੋਇਆ ਹੋਇਆ। ਆ ਲਓ, ਆਰਗੈਨਿਕ ਤੇ ਦਿਖਾਓ ਭਾਜੀ।
ਭਾਜੀ, ਕਿਤੇ ਐ ਤਾਂ ਨਹੀਂ ਸ਼ੋਰੂਮ ਤੇ ਆ ਗਏ ਲੈਣ ਕਸਟਮਰ ਤੇ ਤੁਸੀਂ ਰੇਟ ਵਧਾ ਦੋ?
ਭਾਜੀ, ਸਕਰੀਨਸ਼ਾਟ ਲੈ ਕੇ।